ਦਿੱਲੀ ਇੱਕ ਵਾਰ ਇੱਕ ਸੈਮੀਨਾਰ ਹੋਇਆ ਸੀ, ਗ੍ਰੰਥੀ ਕੈਸਾ ਹੋਵੇ, ਤੇ ਮੈਂ ਉੱਥੇ ਵੀ ਬੇਨਤੀ ਕੀਤੀ ਸੀ, ਉਹਨਾਂ ਨੇ ਉਹਦਾ ਵਿਸ਼ਾ ਇਹ ਰੱਖਿਆ ਸੀ ਗ੍ਰੰਥੀ ਕੈਸਾ ਹੋਵੇ। ਤੇ ਮੈਂ ਜਦੋਂ ਮੇਰਾ ਸਮਾਂ ਸੀ ਪੰਜ ਮਿੰਟ ਉੱਥੇ ਬੋਲਣਾ ਸੀ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਗ੍ਰੰਥੀ, ਉੱਥੇ ਬੜਿਆਂ ਨੇ ਕਿਹਾ ਵੀ ਗ੍ਰੰਥੀ ਬਾਬਾ ਬੁੱਢਾ ਜੀ ਵਰਗਾ ਹੋਵੇ, ਭਾਈ ਮਨੀ ਸਿੰਘ ਵਰਗਾ ਹੋਵੇ। ਉਹ ਜਦੋਂ ਮੇਰਾ ਸਮਾਂ ਆਇਆ, ਮੈਂ ਉਹਨਾਂ ਨੂੰ ਕਿਹਾ ਵੀ ਜੇ ਮੈਨੂੰ ਆਗਿਆ ਦਿਓ ਤੁਸੀਂ ਤੇ ਮੈਂ ਥੋੜਾ ਜਿਹਾ ਇਹਨੂੰ ਟੌਪਿਕ ਨੂੰ ਚੇਂਜ ਕਰ ਲਾਂ, ਕਿਉਂਕਿ ਤੁਸੀਂ ਕਿਹਾ ਵੀ ਬਾਬਾ ਬੁੱਢਾ ਜੀ ਵਰਗਾ ਤੇ ਭਾਈ ਮਨੀ ਸਿੰਘ ਵਰਗਾ ਗ੍ਰੰਥੀ ਹੋਣ, ਇਹਦੇ ਤੋਂ ਵਧੀਆ ਮੈਂ ਕੀ ਦੱਸ ਸਕਦਾ। ਹੁਣ ਮੰਨ ਲਓ ਜੇ ਕੋਈ ਕਹੇ ਮਨੀ ਸਿੰਘ ਵਰਗਾ ਗ੍ਰੰਥੀ ਚਾਹੀਦਾ, ਇਹਦੇ ਤੋਂ ਵਧੀਆ ਕੋਈ ਹੋਰ ਪਰਿਭਾਸ਼ਾ ਦਿੱਤੀ ਜਾ ਸਕਦੀ ਹੈ? ਨਾ, ਸਵਾਲ ਹੀ ਪੈਦਾ ਨਹੀਂ ਹੁੰਦਾ ਵੀ ਸਿਖਰ ਹੈ। ਮੈਂ ਕਿਹਾ ਜੇ ਪਰਮਿਸ਼ਨ ਹੋਵੇ ਮੈਂ ਟੌਪਿਕ ਚੇਂਜ ਕਰ ਲਾਂ ਥੋੜਾ ਜਿਹਾ। ਕਹਿੰਦੇ ਕੀ? ਮੈਂ ਕਿਹਾ ਮੈਂ ਇਹ ਤੇ ਬੋਲਣਾ ਚਾਹੁੰਦਾ ਵੀ ਪ੍ਰਬੰਧਕ ਕੈਸਾ ਹੋਵੇ। ਤਾਂ ਖੜਕ ਤੇ ਉਹਨਾਂ ਨੂੰ ਵੀ ਗਈ ਵੀ ਇਹ ਤਾਂ ਬੰਦਾ ਠੀਕ ਨਹੀਂ, ਪਰ ਮੈਂ ਹੁਣ ਕਹਿ ਕੀ ਸਕਦੇ ਸੀ, ਮੈਂ ਮਾਈਕ ਤੇ ਸੀ, ਕਹਿੰਦੇ ਬੋਲ ਲਓ। ਮੈਂ ਕਿਹਾ ਮਨੀ ਸਿੰਘ ਜੀ ਦੇ ਵੇਲੇ ਪ੍ਰਬੰਧਕ ਕੌਣ ਸੀ? ਕਹਿੰਦੇ ਗੁਰੂ ਗੋਬਿੰਦ ਸਿੰਘ ਜੀ। ਮੈਂ ਕਿਹਾ ਹੁਣ ਕਿੱਦਾਂ ਦੇ ਨੇ ਫਿਰ? ਮਾਫ ਕਰਿਓ, ਮੇਰੇ ਕਿਸੇ ਇੱਕ ਨਾਲ ਰੌਲਾ ਨਹੀਂ, ਦੱਸਿਓ ਮੈਨੂੰ ਗੁਰਦੁਆਰਾ ਗੁਰੂ ਦਾ ਹੁੰਦਾ? ਉੱਚੀ ਬੋਲ ਕੇ ਦੱਸੋ, ਗੁਰਦੁਆਰਾ ਕਿਹਦਾ ਹੈ? ਪਰ ਚੱਲਦੀ ਕਿਹਦੀ ਹੈ ਉੱਥੇ? ਫਿਰ ਗੁਰੂ ਦਾ ਕਿੱਥੇ ਰਹਿ ਗਿਆ? ਤਾਂ ਨਾ ਹੀ ਹੈ ਨਾ ਵੀ ਗੁਰਦੁਆਰਾ ਗੁਰੂ ਦਾ ਹੈ, ਚੱਲਦੀ ਤੇ ਕਿਸੇ ਦੂਜੇ ਦੀ ਹੈ। ਗੁਰਦੁਆਰੇ ਗੁਰੂ ਦੀ ਚਲਾਉਣ ਦਾ ਜਿਹੜਾ ਵੀ ਯਤਨ ਕਰੇਗਾ, ਸਾਰਿਆਂ ਨੇ ਉਹਦੇ ਵਿਰੋਧੀ ਹੋ ਜਾਣਾ ਵੀ ਇਹ ਬੰਦਾ ਕਿਉਂ ਗੁਰੂ ਦੀ ਗੱਲ ਕਰਦਾ, ਸਾਡੀ ਕਿਉਂ ਨਹੀਂ ਕਰਦਾ। ਰੌਲਾ ਇਹ ਹੈ, ਗੁਰਦੁਆਰਾ ਗੁਰੂ ਦਾ ਹੈ, ਗੁਰਦੁਆਰਾ ਗੁਰੂ ਦਾ ਹੈ। ਹਕੀਕਤ ਇਹ ਹੈ, ਅੱਜ ਗੁਰਦੁਆਰੇ ਗੁਰੂ ਦੀ ਨਹੀਂ ਚੱਲਦੀ, ਗੁਰਦੁਆਰੇ ਕਿਸੇ ਦੂਜੇ ਦੀ ਚੱਲਦੀ ਹੈ। ਫਿਰ ਕਿੱਥੇ ਚੱਲੇਗੀ ਸਾਡੇ ਗੁਰੂ ਦੀ ਜੇ ਗੁਰਦੁਆਰੇ ਹੀ ਨਹੀਂ ਚੱਲਣ ਦਿੰਦੇ? ਬੋਲਦੇ ਕਿਤੇ ਕੋਈ ਪੰਕਤੀ ਛੋਡੇ ਅੰਨ ਕਰੇ ਪਖੰਡ ਨਾ ਸੁਹਾਗਣ, ਪੈਂਦਾ ਕਿ ਨਹੀਂ ਰੌਲਾ? ਫਿਰ ਅਗਲੇ ਕਹਿੰਦੇ ਨੇ ਬਾਬਾ ਇਹ ਨਹੀਂ ਬੋਲਣਾ। ਸਾਡਾ ਇੱਕ ਪ੍ਰਚਾਰਕ ਹੈ ਅਬੋਹਰ ਦੇ ਇਲਾਕੇ 'ਚ, ਉਹਨੇ ਕਿਤੇ ਵਰਤਾਂ ਵਾਲੇ ਦਿਨਾਂ 'ਚ ਬੋਲਤਾ ਛੋਡੇ ਅੰਨ ਕਰੇ ਪਖੰਡ, ਸਾਰਾ ਪਿੰਡ ਇਕੱਠਾ ਹੋ ਗਿਆ, ਉਹਨੂੰ ਬਹਾ ਲਿਆ। ਉਹ ਕਹੇ ਭਗਤ ਕਬੀਰ ਜੀ ਨੇ ਐਂ ਕਿਹਾ ਬਾਣੀ 'ਚ, ਭਗਤ ਕਬੀਰ ਜੀ ਨੇ ਐਂ ਕਿਹਾ। ਅੱਛਾ ਤੁਸੀਂ ਮੈਂ ਹੁਣ ਮੈਂਟੈਲਿਟੀ ਵੇਖਿਓ, ਜਿਹੜੇ ਪ੍ਰਬੰਧਕ ਉਹਨੂੰ ਕਹਿੰਦੇ ਸੀ ਬੋਲਣਾ ਨਹੀਂ ਨਾ, ਉਹ ਕਹਿੰਦਾ ਭਗਤ ਜੀ ਨੇ ਐਂ ਕਿਹਾ, ਕਬੀਰ ਜੀ ਐਂ ਕਹਿੰਦੇ ਨੇ, ਕਬੀਰ ਜੀ ਐਂ ਕਹਿੰਦੇ ਨੇ। ਉਹਨਾਂ 'ਚ ਕਬੀਰ ਕਹਿੰਦਾ ਤੂੰ ਤੇ ਕਬੀਰ ਹੀ ਸਿਆਣੇ ਰਹਿ ਗਏ ਹੋ, ਬਾਕੀ ਸਾਰੇ ਕਮਲੇ ਬੈਠੇ ਨੇ। ਉਹਨੂੰ ਇਹ ਵੀ ਨਹੀਂ ਸੀ ਪਤਾ ਵੀ ਕਬੀਰ ਕੌਣ ਹੈ। ਉਹਨੇ ਸੋਚਿਆ ਵੀ ਆਪਣੇ ਕਿਸੇ ਬੰਦੇ ਦਾ ਨਾਂ ਲਈ ਜਾਂਦਾ ਹੋਣਾ ਹੈ।